ਹਾਂਜੀ, ਕਿੱਦਾਂ ਹਾਲ ਏ ਦੋਸਤੋ? ਕੱਲ੍ਹ ਦੇ ਨਾਲ ਵਲੌਗ ਵੀ ਮੈਂ ਅੱਜ ਬਣਾਉਣ ਲੱਗ ਗਏ, ਕਿਉਂਕਿ ਆਪਣੇ 26 ਤਰੀਕ ਕੱਲ੍ਹ ਨੂੰ ਮੇਲਾ ਗਾ। ਚੱਲਣ ਦੀਆਂ ਨੇ ਮੇਲੇ ਦੀਆਂ ਤਿਆਰੀਆਂ। ਅੱਜ 25 ਤਰੀਕ ਆ। ਟੈਂਟ ਲਾਇਆ, ਟੈਂਟ ਦੇ ਉੱਤੇ ਤਰਪਾਲਾਂ ਪਾਤੀਆਂ ਵੀ ਜੇ ਹੁਣ ਵੀ 2 ਦਿਨ ਹੋ ਗਏ ਸੀ ਮੀਂਹ ਨਹੀਂ ਹਟਿਆ, ਹੁਣ ਹਟਿਆ। ਹੁਣ ਵੀ ਬਸ ਹੁਣ ਪੈ ਕੇ ਹਟਿਆ, ਹੁਣ ਥੋੜੀ ਮੋਟੀ ਪੈਂਦੀ ਆ। ਤੇ ਟੈਂਟ ਟੁੰਟ ਲਾ ਗਏ ਸੀ ਤੇ ਇੱਥੇ ਵੀ ਹੁਣ ਭਿੱਜੀ ਹੈ ਨਾ ਇਹਦੇ ਚ। ਤੇ ਇੱਧਰ ਚੱਲਣ ਡੀਆਂ ਨੇ ਸੰਗਤ ਸਾਰੀ, ਤਰਪਾਲ ਤਰਪੂਲ ਪਾਤੀ।
ਵਲੌਗਿੰਗ ਕਰਦਾ ਵਾ, ਵਲੌਗਿੰਗ।
ਹਾਂਜੀ, ਹਾਂਜੀ। ਆਪਣੇ ਵਾਲਾ johndeer ਵੀ ਖੜਾ ਆਇਆ ਸੀ, ਇਹ ਲੱਕੜਾਂ ਦਾ, ਉਹ ਲੱਕੜਾਂ। ਲੱਕੜਾਂ ਲੈ ਕੇ ਆਏ ਸੀ। ਆਪਣੇ ਲੰਗਰ ਵੀ ਚੱਲੂਗਾ ਆ, ਲੰਗਰ ਚੱਲੂਗਾ ਆਪਣੇ ਚੌਲਾਂ ਦਾ, ਮਿੱਠੇ ਚੌਲ। ਤੇ ਲੱਕੜਾਂ ਲਿਆਂਦੀਆਂ ਸੀਗੀਆਂ। ਹੁਣ ਲੜੀਆਂ ਵੀ ਆ ਕੇ ਲਾਉਣ, ਲੜੀਆਂ ਲਾਉਣ ਲੱਗਣ। ਅੱਧੀ ਰਾਤ ਨੂੰ ਲੜੀਆਂ ਲਾਉਣ ਲੱਗ ਜਾਓ। ਪਹਿਲਾਂ ਯਾਦ ਚੇਤੇ ਨਹੀਂ ਸੀ। ਤੇ ਬਸ ਫਿਰ ਹੁਣ ਇੱਥੇ ਰਾਹ ਕਹਿੰਦੇ ਪੱਖੇ ਲਾਉਂਦੇ ਨੇ, ਮੀਂਹ ਤਾਂ ਇੰਨਾ ਪੈ ਗਿਆ। ਉੱਧਰ ਦੇਖੋ, ਉਹ ਭਰਿਆ ਪਿਆ। ਉਹ ਸਰ ਗਲੀ ਗੁਲੀ ਆਪਾਂ ਪਾਤੀ ਸੀ, ਸਾਰੀ ਸਾਫ ਸਫਾਈ ਪੂਰੀ ਚੰਗੀ ਤਰ੍ਹਾਂ ਕਰਤੀ ਸੀ। ਦੇਖਦੇ ਆ, ਉਹ ਵੀ ਆਊਗੀ ਆਪਣੇ ਕਿਸ਼ਤੀ, ਬੈਠਾਂਗੇ ਫਿਰ ਉਹ ਚ, ਦਿਖਾਈਏ ਤੁਹਾਨੂੰ। ਪਿਛਲੀ ਵਾਲੀ ਵੀ ਆਈ ਸੀ, ਐਤਕੀਂ ਵੀ ਆ। ਉਹ ਥੱਲੇ ਪਾਣੀ ਪਾਣੀ ਹੋਇਆ ਪਿਆ। ਇੱਥੇ ਪਿਛਲੀ ਵਾਰੀ ਇੱਧਰ ਲੱਗੀ ਸੀ, ਇੱਥੇ ਕੁ। ਟਰਾਲੀ ਤੇ ਆ ਨਾ, ਉਹ ਛੋਟੀ ਆ, ਬਾਹਲੀ ਵੱਡੀ ਵੀ ਨਹੀਂ ਹੈਗੀ, ਛੋਟੀ ਆ। ਇੱਧਰ ਲੱਗੀ ਸੀ। ਐਤਕੀਂ ਦੇਖਣਾ ਕਿੱਥੇ ਲਾਉਣਗੇ। ਇੱਧਰ ਤਾਂ ਦੁਕਾਨਾਂ ਹੀ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ। ਚਲੋ ਠੀਕ ਹੈ ਫਿਰ। ਹੁਣ ਲੜੀਆਂ ਵੀ ਆ ਕੇ ਲਾਉਣ, ਲੜੀਆਂ ਲਾਉਣ ਲੱਗਣ। ਅੱਧੀ ਰਾਤ ਨੂੰ ਲੜੀਆਂ ਲਾਉਣ ਲੱਗ ਜਾਓ। ਪਹਿਲਾਂ ਯਾਦ ਚੇਤੇ ਨਹੀਂ ਸੀ। ਤੇ ਬਸ ਫਿਰ ਹੁਣ ਇੱਥੇ ਰਾਹ ਕਹਿੰਦੇ ਪੱਖੇ ਲਾਉਂਦੇ ਨੇ, ਮੀਂਹ ਤਾਂ ਇੰਨਾ ਪੈ ਗਿਆ। ਉੱਧਰ ਦੇਖੋ, ਉਹ ਭਰਿਆ ਪਿਆ। ਉਹ ਸਰ ਗਲੀ ਗੁਲੀ ਆਪਾਂ ਪਾਤੀ ਸੀ ਸਾਰੀ, ਸਾਫ ਸਫਾਈ ਪੂਰੀ ਚੰਗੀ ਤਰ੍ਹਾਂ ਕਰਤੀ ਸੀ। ਦੇਖਦੇ ਆ, ਉਹ ਵੀ ਆਊਗੀ ਆਪਣੇ ਕਿਸ਼ਤੀ, ਬੈਠਾਂਗੇ ਫਿਰ ਉਹ 'ਚ, ਦਿਖਾਈਏ ਤੁਹਾਨੂੰ। ਪਿਛਲੀ ਵਾਲੀ ਵੀ ਆਈ ਸੀ, ਐਤਕੀਂ ਵੀ ਆ। ਇਹਦਾ ਥੱਲੇ ਪਾਣੀ ਪਾਣੀ ਹੋਇਆ ਪਿਆ। ਇੱਥੇ ਪਿਛਲੀ ਵਾਰੀ ਇੱਧਰ ਲੱਗੀ ਸੀ, ਇੱਥੇ ਇੱਕ ਟਰਾਲੀ ਤੇ ਆ ਨਾ, ਉਹ ਛੋਟੀ ਆ, ਬਾਹਲੀ ਵੱਡੀ ਵੀ ਨਹੀਂ ਹੈਗੀ, ਛੋਟੀ ਆ। ਇੱਧਰ ਲੱਗੀ ਸੀ। ਐਤਕੀਂ ਦੇਖਣਾ ਕਿੱਥੇ ਲਾਉਣਗੇ, ਇੱਧਰ ਤਾਂ ਦੁਕਾਨਾਂ ਹੀ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ। ਚਲੋ ਠੀਕ ਹੈ ਫਿਰ। ਹਾਂਜੀ, ਗਲੀਆਂ ਜਿਹੀਆਂ ਤਾਂ ਖੋਲ ਲਈਆਂ, ਬਸ ਬੰਨ੍ਹਣ ਲੱਗ ਗਏ ਉੱਤੇ। ਆਹ ਦੇਖੋ, ਇੱਥੋਂ ਐਂ ਸਿੱਧੀ ਉਧਰ ਜਮੀ ਰਾਹ ਦੇ ਬਸ।
ਹੋਟਲ, ਹੋਟਲ।
ਕੀ ਕੀ? ਕੀ ਕੀ? ਕੀ ਕਹਿੰਦਾ ਸੀ?
ਕੁਛ ਨਹੀਂ।
Gavi, ਕਿੰਨੇ ਉਹ ਹੋ ਗਏ?
ਮੈਂ ਤਾਂ ਆਪ ਨਹੀਂ ਦੇਖਿਆ। ਹੋ ਗਏ ਹੋਣਗੇ 120 ਤੋਂ ਉੱਤੇ।
ਉਹ ਐਂ ਕਰ।
ਉੱਤੇ ਨੂੰ ਤਿੰਨ ਬੰਨ੍ਹ, ਦੋ ਬੰਨ੍ਹ ਦੋ।
ਤਾਰ ਤੇ ਲੈ ਜਾ ਉੱਥੇ ਇੱਕ।
ਆ ਲੈ ਜਾ ਪੁੱਤ, ਲੜੀ ਵੀ ਲੈ ਜਾ।
ਆ ਲੜੀ ਵੀ ਲੈ ਜਾ।
ਚਲੋ। ਉੱਤੇ ਨੂੰ ਵੀ ਬੰਨ੍ਹਦੇ ਆ, ਦੋ ਜਾਂ ਤਿੰਨ ਬੰਨ੍ਹ ਦਿੰਦੇ ਆ। ਆਪਾਂ ਨੇ ਤਾਂ ਮੋਟਰ ਨਾਲ ਕਲੀ ਪਾਤੀ ਸੀ ਪਿਛਲੀ, ਪਹਿਲਾਂ ਆਪਾਂ ਹੋਰ ਟਾਈਪ ਦੀ ਕਲੀ ਹੁੰਦੀ ਸੀ, ਉਹ ਬਾਲਟੀਆਂ ਨਾਲ ਪੈਂਦੀ ਸੀ, ਐਤਕੀਂ ਦੂਈ ਸੀ।
ਡਿੱਗੂਗੀ।
ਉਹ ਮੋਟਰ ਨਾਲ ਹੀ ਚੱਕ ਚੱਕ ਕੇ ਪੈ ਗਈ ਵੀ ਮੋਟਰ ਉੱਥੇ ਲਾਤੀ ਸੀ ਟੋਏ 'ਚ।
ਓਏ ਇੱਥੇ ਪੌੜੀ ਨਹੀਂ ਲੱਗਦੀ ਸੋਹਣੇ, ਜਦ ਉੱਪਰ ਲਾਉਣੀ ਪਊ ਹੁਣ ਪੌੜੀ ਫਿਰ।
ਤੇ ਪੌੜੀ ਤਾਂ ਇੱਥੋਂ ਡਿੱਗੂਗੀ।
ਅੰਦਰ ਲਾ ਕੇ ਦੇਖਦੇ ਆ ਪੌੜੀ ਖੜਾ ਜੀ। ਸਟੈਪ ਕੋਈ ਚੌੜਾ ਵੀ ਹੈਗਾ ਹੋਰ ਕੋਈ ਨਹੀਂ?
ਉੱਤੇ, ਹਾਂ। ਦਰਖਤ ਨੇ ਬੰਨ੍ਹ।
ਚੱਲ ਅੰਦਰ ਲੈ ਚੱਲ ਪੌੜੀ।
ਚਲੋ ਫਿਰ ਬੰਨ੍ਹ ਲਓ। ਓਕੇ ਜੀ, ਮੈਂ ਜੋਗੀ ਪੀਰ ਆ ਗਿਆ ਸੀਗਾ ਇੱਕ ਇਹ ਜਦੋਂ ਮੀਂਹ ਜਿਹਾ ਘਟਿਆ, ਹੁਣ ਤਾਂ ਹਟ ਗਿਆ। ਵਧੀਆ, ਚਲੋ ਹਟਿਆ ਰਹੇ। ਬਸ ਫਿਰ ਹੁਣ ਤਾਂ ਹਟ ਹੀ ਗਿਆ, ਹਟਿਆ ਰਹੇ। ਉਹ ਟਰੈਕਟਰ ਦਾ ਦੂਈ ਭਾਂਡਿਆਂ ਦੀ ਟਰਾਲੀ ਲੈਣ ਵਗ ਗਿਆ। ਹਵਾ ਚੱਲ ਪਈ। ਓਹੋ ਹੋ ਹੋ।
ਤੇ ਚਲੋ ਫਿਰ ਕੁਰਸੀਆਂ ਕਰਸੀਆਂ ਵੀ ਲਿਆਂਦੀਆਂ, ਦੁਕਾਨਾਂ ਵੀ ਆਉਂਦੀਆਂ ਹੋਣਗੀਆਂ, ਦੇਖਦਾ ਜੇ ਆਉਣਗੀਆਂ ਤਾਂ ਠੀਕ ਆ, ਨਹੀਂ ਤਾਂ ਕੀ ਪਤਾ। ਜੇ ਮੀਂਹ ਹਟੇ ਹੀ ਰਿਹਾ ਫਿਰ ਤਾਂ ਆਈ ਜਾਣਗੀਆਂ, ਜੇ ਨਾ ਹਟਿਆ ਫਿਰ ਤਾਂ ਕੀ ਪਤਾ ਆਉਣਗੀਆਂ ਜਾਂ ਨਾ ਆਉਣਗੀਆਂ। ਚਲੋ ਫਿਰ ਦੇਖਦੇ ਹਾਂ। ਓਕੇ ਆ, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਹਾਂ, ਆਹ ਇਹ ਲਿਆਂਦੀ ਸੀ, ਇਹਨਾਂ ਨੂੰ ਐਂ ਕਰਨਾ, ਇਹਦੇ ਨਾਲ ਫਿਰ ਪਾਣੀ ਨਿਕਲੀ ਜਾਂਦਾ ਇੱਧਰ ਨੂੰ, ਉੱਧਰ ਨੂੰ ਪਾਉਣੇ ਆ, ਇੱਧਰ ਤਾਂ ਹੈਗੇ ਸੀ। ਚਲੋ ਫਿਰ ਟੰਗ ਦੇਖਦੇ ਹਾਂ। ਹਾਂਜੀ, ਆਪਣਾ ਮੀਂਹ ਹਟ ਗਿਆ ਸੀ, ਮੇਲਾ ਵੀ ਚੱਲ ਪਿਆ। ਦੁਕਾਨਾਂ ਦੁਕੂਨਾਂ ਆ ਗਈਆਂ ਖਾਸੀਆਂ, ਉੱਧਰ ਦਿਖਾਉਣਾ ਤੁਹਾਨੂੰ। ਦੁਕਾਨਾਂ ਦੁਕੂਨਾਂ ਖਾਸੀਆਂ ਹੀ ਆ ਗਈਆਂ। ਹੁਣ ਆਈਆਂ ਨੇ, ਉਹਨਾਂ ਨੂੰ ਵੀ ਪਤਾ ਹੀ ਹੁੰਦਾ ਵੀ ਕਦੋਂ ਆਉਂਦੇ ਹੁੰਦੇ ਨੇ। ਮੀਂਹ ਹਟੇ ਤੇ ਆਈਆਂ ਨੇ। ਚਲੋ ਫਿਰ ਹੁਣ ਕਰਦੇ ਆਂ ਇੰਜੋਏ ਮੇਲਾ, ਮਿਲਦੇ ਆਂ ਫਿਰ ਤੁਹਾਨੂੰ ਬਾਅਦ ਚ। ਓਕੇ ਆ। ਹਾਂਜੀ, ਅੱਜ ਵੀ ਲੱਗੇ ਆਪਾਂ ਧੋਣ johndeer ਝੋਟਾ, ਸਾਫ਼ ਕਰੀਏ, ਲਿਬੜਿਆ ਪਿਆ। ਲਾਈਟ ਆ ਗਈ ਮੋਟਰ ਵਾਲੀ, ਲੱਗਦੇ ਆ ਧੋਣ ਧੋਣ। ਇਹ ਵੱਧ ਤੋਂ ਵੱਧ ਘੰਟੇ ਦਾ ਕੰਮ ਆ, ਧਾ ਧੂ ਆ ਗਿਆ ਸਾਰਾ ਕੁਛ। ਧੋ ਦਿੰਦੇ, ਮੈਂ ਤੇਰੇ ਨੂੰ ਕੱਢਦੇ ਆ ਬਾਹਰ, johndeer ਲਿਆਉਣੇ ਅੰਦਰ। ਚਲੋ ਫਿਰ ਧੋਣੇ ਆ। ਹਾਂਜੀ, ਲਿਆਂਦਾ ਝੋਟਾ ਧੋ, ਐਨ ਪੂਰਾ ਵਧੀਆ ਚਮਕ ਗਿਆ। ਹੁਣ ਕੱਪੜਾ ਮਾਰਦੇ ਆ ਬਾਹਰ, ਇਹਦੇ ਨਾਲ ਪਾਣੀ ਜਿਹਾ ਸੁੱਕ ਜਾਂਦਾ, ਦਾਗ ਦੂਗ ਜਿਹੇ ਨਹੀਂ ਪੈਂਦੇ। ਚਮਕ ਗਿਆ ਪੂਰਾ ਵਧੀਆ, ਲਿਬੜਿਆ ਤਾਂ ਹੋਇਆ ਨਹੀਂ ਸੀ, ਰਿੰਮਾਂ 'ਚ ਥੋੜ੍ਹਾ ਮੋਟੀਆਂ ਉਹ ਲਾਈਨਾਂ ਜਿਹੀਆਂ ਨਹੀਂ ਬਣ ਜਾਂਦੀਆਂ ਹੁੰਦੀਆਂ, ਉਹ ਬਣੀਆਂ ਪਈਆਂ ਸੀ ਪਾਣੀ ਦੀਆਂ। ਧੋਣਾ ਸੀ, ਧੋਤਾ। ਹੁਣ ਇਹਨੂੰ ਵੀ ਅੰਦਰ ਖੜਾਉਣਾ ਢੱਕ ਕੇ। ਉਹਦੇ ਆਪਣਾ ਅਰਜਨ ਦਾ ਸਾਈਡ ਲੱਗਿਆ ਪਿਆ, ਇਹਨੂੰ ਵੀ ਉਵੇਂ ਹੀ ਢੱਕਦੇ ਆ। ਪੂਰਾ ਚਮਕ ਜੇ ਤਾਂ ਗਿਆ ਹੀ, ਉਹ ਚਮਕਣਾ ਹੀ ਆ। ਆਹ ਕੱਪੜਾ ਵਧੀਆ ਹੈਗਾ, ਪਾਣੀ ਵਧੀਆ ਸੁਕਾਉਂਦਾ। ਇੱਕ ਹੋਰ ਆ ਰਬੜ ਜਿਹਾ, ਉਹ ਵੀ ਪਾਣੀ ਸੁਕਾਉਂਦਾ, ਪਰ ਮੈਂ ਇਹ ਮਾਰਦਾ, ਮੈਨੂੰ ਵਧੀਆ ਜਿਹਾ ਲੱਗਦਾ ਇਹ। ਦੋਹੀਂ ਕੱਪੜੇ ਪਾਣੀ ਸੁਕਾਉਣ ਵਾਲੇ ਨੇ। ਦੇਖੋ, ਪੂਰਾ ਵਧੀਆ ਪਾਣੀ ਸੁਕਾਈ ਜਾਂਦਾ। ਇੱਧਰ ਦੇਖੋ, ਇੱਧਰ ਦੇਖੋ। ਪਾਲਸ ਤਾਂ ਪਹਿਲਾਂ ਹੀ ਮਾਰੀ ਸੀਗੀ, ਹੁਣ ਕੀ, ਉਹਦਾ ਕੋਈ ਫਾਇਦਾ ਨਹੀਂ ਪਾਲਸ ਦਾ ਤਾਂ। ਸਾਈ ਕੱਪੜਾ ਕੁਪੜਾ ਮਾਰਦੇ ਆ। ਉੱਧਰ ਪੈਪ ਪੂਪ ਵੀ ਇਕੱਠਾ ਕਰਾਂਗੇ।
ਤੇ ਹੁਣ ਦੇਖਦੇ ਡੈਕ ਕਿਹਦਾ ਲਵਾਈਏ, ਕਮੈਂਟ ਕਰਿਓ ਵੀ ਕਿਹਦਾ ਡੈਕ ਲਵਾਈਏ। ਇੱਕ ਤਾਂ ਹੈਗਾ ਇਹ ਭੋਲੇ ਵਾਲਾ, ਇੱਕ ਹੈਗਾ ਜਿਹੜਾ ਭੋਲਾ ਉੱਥੇ ਕੀ ਕਹਿੰਦੇ ਆ ਨਾਭੇ, ਇੱਕ ਸੁੱਖੀ ਆਪਣਾ ਜਿਹਦੇ ਅਰਜਨ ਦਾ ਲੱਗਿਆ ਹੋਇਆ, ਇੱਕ ਗਰਗ, ਗਰਗ ਵਾਲਿਆਂ ਤੋਂ ਲਵਾ ਲੈਂਦੇ ਜਾਂ ਫਿਰ ਉਹਨਾਂ ਦੇ ਮੇਰੇ ਜਿਹੜੇ ਮਾਮੇ ਕੇ johndeer ਨੇਗੇ, ਉਹਨਾਂ 'ਤੇ ਹੀ ਉਹੀ ਚੱਲਦਾ ਗਰਗ ਵਾਲਿਆਂ ਦਾ। 12 ਇੰਚੀ ਆਪਾਂ ਟੇਪ ਲਵਾਵਾਂਗੇ, ਜਿਹੜਾ ਐਂ ਉੱਤੇ ਹੀ ਲੱਗਿਆ ਰਹਿ ਜਾਂਦਾ ਉਹ 12 ਇੰਚੀ ਉਹਨਾਂ 'ਚ, ਕਿਉਂਕਿ ਆਹ johndeer ਦੇ ਪੰਗਾ ਨਾ, ਇਹਨਾਂ ਦੀ ਟੈਂਕੀ ਵੀ ਉੱਚੀ ਹੁੰਦੀ ਆ। ਡਿੱਕ ਜੇ ਆਪਾਂ ਇੱਥੇ ਤੱਕ ਲਵਾ ਲਈਏ ਜਿਵੇਂ ਅਰਜਨ ਦਾ ਲੱਗਿਆ ਹੋਇਆ, ਫਿਰ ਆਪਾਂ ਨੂੰ ਮਗਰ ਨਹੀਂ ਹੁੰਦੀ, ਇਹਨਾਂ ਚਲਾਉਣਾ ਵੀ ਇਹਨੂੰ ਆਪਾਂ ਟਰਾਲੀ ਤੇ ਹੀ ਆ ਵੱਧ ਦਾ। ਇਹ ਟਾਇਰ ਵੀ ਪਾਵਾਂਗੇ ਜੀਡੀ ਵੱਢ ਕੇ, ਬਸ ਪਵਾਵਾਂਗੇ JK ਜਾਂ ਫਿਰ MRF ਦੇ, MRF ਦਾ JK ਦੇ ਪਾਵਾਂਗੇ, ਮੂਹਰਲੇ ਵੀ ਦੇਖਦੇ ਬਦਲਾਂਗੇ, ਟੀ ਗੁੱਡੀ ਪਾਵਾਂਗੇ, ਟੀ ਗੁੱਡੀ। ਹੁਣ ਵੀ ਮੇਲਾ ਮੂਲਾ ਆਪਣਾ ਵਧੀਆ ਨਿਕਲ ਗਿਆ। ਸਪਾਰ ਦਾ ਮੇਲਾ ਆਉਣ ਵਾਲਾ 5 ਤਰੀਕ ਦਾ। ਸਾਨੂੰ ਛੁੱਟੀਆਂ ਵੀ ਹੋ ਗਈਆਂ ਸੀਗੀਆਂ, 1 ਤਰੀਕ ਨੂੰ ਸਕੂਲ ਲੱਗਣਾ, ਉਦੋਂ 2-3 ਦਿਨਾਂ ਬਾਅਦ ਮੇਲਾ, ਮੇਲੇ 'ਤੇ ਵੀ ਜਾਵਾਂਗੇ, ਫਿਰ ਬਲੌਗ ਬਣਾਵਾਂਗੇ। ਉਦੋਂ ਬਾਅਦ ਯੂਨੀਵਰਸਿਟੀ ਦਾ 26 ਤਰੀਕ ਨੂੰ। ਚਲੋ ਫਿਰ ਮਾਰਦਾ ਮੈਂ ਕੱਪੜਾ ਨਾ, ਇਹ ਅੱਜ ਪਾ ਦਈਏ ਫਿਰ ਬਲੌਗ। ਹੁਣ ਮੈਂ ਕਰਨ ਲੱਗਿਆ ਬਲੌਗ ਦੀ ਐਂਡਿੰਗ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦਾ ਤੁਹਾਨੂੰ ਅਗਲੀ ਵੀਡੀਓ 'ਚ। ਓਕੇ ਆ।